Waheguru ji ਕਾ khalsa, waheguru ਜੀ ਕੀ ਫਤਿਹ।
ਰਾਮਕਲੀ ਮਹੱਲਾ ਪੰਜਵਾ। ਕਰਨ ਕਰਾਵਨ ਸੋਈ, ਆਨ ਨ ਦੀਸੈ ਕੋਈ। ਹੇ ਗੁਰਸਿੱਖੋ, ਐਸਾ ਨਿਸ਼ਚਾ ਕਰੋ ਕਿ ਉਹ ਪਰਮਾਤਮਾ ਹੀ ਸਾਰੇ ਕਾਰਜਾਂ ਨੂੰ ਆਪ ਕਰਨ ਤੇ ਹੋਰਨਾਂ ਤੋਂ ਕਰਾਉਣ ਵਾਲਾ ਹੈ। ਉਸ ਤੋਂ ਬਿਨਾਂ ਉਸ ਵਰਗਾ ਆਨ ਕਹੀਏ ਹੋਰ ਕੋਈ ਵੀ ਦਿਸਦਾ ਨਹੀਂ ਹੈ। ਠਾਕੁਰ ਮੇਰਾ ਸੁਘੜ ਸੁਜਾਨਾ, ਗੁਰਮੁਖ ਮਿਲਿਆ ਰੰਗ ਮਾਨਾ। ਹੇ ਭਾਈ, ਮੇਰਾ ਠਾਕੁਰ ਮਾਲਕ ਪ੍ਰਭੂ ਸੁਘੜ ਸ੍ਰੇਸ਼ਟ ਗਿਆਨ ਦੀਆਂ ਘਾੜਤਾਂ ਨੂੰ ਘੜਨ ਵਾਲਾ ਤੇ ਸੁਜਾਨਾ ਅੰਤਰਜਾਮੀ ਹੈ। ਜਿਨ੍ਹਾਂ ਗੁਰਮੁਖਾਂ ਨੂੰ ਗੁਰਾਂ ਦੁਆਰਾ ਉਹ ਮਿਲਿਆ ਭਾਵ ਸਾਖਸ਼ਾਤ ਹੋਇਆ ਹੈ, ਉਹਨਾਂ ਨੇ ਉਸ ਦੇ ਰੰਗ ਆਨੰਦ ਨੂੰ ਮਾਨਣਾ ਕੀਤਾ ਹੈ। ਐਸੋ ਰੇ ਹਰ ਰਸ ਮੀਠਾ, ਗੁਰਮੁਖ ਕਿਨੈ ਵਿਰਲੇ ਡੀਠਾ। ਰਹਾਉ। ਰੇ ਤੋਂ ਭਾਵ ਹੇ ਭਾਈ, ਅਜਿਹਾ ਹਰੀ ਪ੍ਰਭੂ ਦਾ ਨਾਮ ਬ੍ਰਹਮਾਨੰਦ ਰੂਪੀ ਰਸ ਬੇਅੰਤ ਹੀ ਮਿੱਠਾ ਹੈ, ਜੋ ਕਿਸੇ ਵਿਰਲੇ ਟਾਵੇਂ ਟਾਵੇਂ ਗੁਰਮੁਖ ਜਾਨੇ ਗੁਰਾਂ ਦੁਆਰਾ ਚੱਖ ਕੇ ਵੇਖਿਆ ਹੈ। ਰਹਾਉ। ਨਿਰਮਲ ਜੋਤ ਅੰਮ੍ਰਿਤ ਹਰਿ ਨਾਮ, ਪੀਵਤ ਅਮਰ ਭਏ ਨਿਹਕਾਮ। ਹੇ ਭਾਈ, ਉਸ ਪ੍ਰਭੂ ਦੀ ਨਿਰਮਲ ਉੱਜਲ ਜੋਤੀ ਪ੍ਰਕਾਸ਼ ਹੈ ਵਾ ਨਿਰਮਲ ਉੱਜਲ ਸਰੂਪ ਤੇ ਜੋਤ ਪ੍ਰਕਾਸ਼ ਸਰੂਪ ਹਰੀ ਦਾ ਨਾਮ ਅੰਮ੍ਰਿਤ ਕਹੀਏ ਮ੍ਰਿਤੂ ਤੋਂ ਰਹਿਤ ਕਰਨ ਵਾਲਾ ਹੈ ਵਾ ਬ੍ਰਹਮਾਨੰਦ ਰੂਪੀ ਅੰਮ੍ਰਿਤ ਦੇਣ ਵਾਲਾ ਹੈ। ਜਿਸ ਨਾਮ ਅੰਮ੍ਰਿਤ ਨੂੰ ਪੀਂਦਿਆਂ ਹੀ ਨਿਹਕਾਮ ਹੁੰਦਾ ਨਿਸ਼ਕਾਮੀ ਪੁਰਖ ਅਮਰ ਮ੍ਰਿਤੂ ਤੋਂ ਰਹਿਤ ਹੋ ਗਏ ਹਨ। ਤਨ ਮਨ ਸੀਤਲ ਅਗਨ ਨਿਵਾਰੀ, ਆਨੰਦ ਰੂਪ ਪ੍ਰਗਟੇ ਸੰਸਾਰੀ। ਉਹਨਾਂ ਦਾ ਤਨ ਸਰੀਰ ਤੇ ਮਨ ਵੀ ਸੀਤਲ ਠੰਡਾ ਹੋ ਗਿਆ ਹੈ ਅਤੇ ਪ੍ਰਭੂ ਨੇ ਉਹਨਾਂ ਦੀ ਤ੍ਰਿਸ਼ਨਾ ਈਰਖਾ ਰੂਪੀ ਅਗਨ ਅੱਗ ਵੀ ਨਿਵਾਰੀ ਨਿਵਰਤ ਕਰ ਦਿੱਤੀ ਹੈ। ਉਹਨਾਂ ਨੂੰ ਇਸ ਸੰਸਾਰ ਵਿੱਚ ਰਹਿੰਦਿਆਂ ਹੀ ਆਨੰਦ ਸਰੂਪ ਪ੍ਰਭੂ ਜੀ ਪ੍ਰਗਟ ਸਾਖਸ਼ਾਤ ਹੋ ਗਏ ਹਨ। ਵਾ ਸੰਸਾਰੀ ਭਾਵ ਗ੍ਰਸਤੀ ਰਹਿੰਦਿਆਂ ਵਾ ਜਦੋਂ ਸੰਸ ਆਰੀ ਸੰਸ ਸੰਸਿਆਂ ਦੇ ਆਰੀ ਵੈਰੀ ਹੋਏ, ਤਦੋਂ ਆਨੰਦ ਸਰੂਪ ਪ੍ਰਭੂ ਹਿਰਦੇ ਅੰਦਰੋਂ ਪ੍ਰਗਟ ਹੋ ਆਏ। ਕਿਆ ਦੇਵੋ ਜਾ ਸਭ ਕਿਛ ਤੇਰਾ, ਸਦ ਬਲਿਹਾਰ ਜਾਉ ਲੱਖ ਬੇਰਾ। ਹੇ ਪ੍ਰਭੂ, ਮੈਂ ਕੀ ਪਦਾਰਥ ਭੇਟਾ ਆਦਿ ਆਪ ਜੀ ਨੂੰ ਦੇਣਾ ਕਰਾਂ, ਜਦੋਂ ਕਿ ਸਾਰਾ ਕੁਝ ਤੇਰਾ ਹੀ ਦਿੱਤਾ ਹੋਇਆ ਹੈ। ਮੈਂ ਲੱਖਾਂ ਬੇਰਾ ਭਾਵ ਵਾਰ ਹਮੇਸ਼ਾ ਸਦ ਆਪ ਜੀ ਤੋਂ ਬਲਿਹਾਰ ਕੁਰਬਾਨ ਜਾਣਾ ਕਰਦਾ।
ਤਨ ਮਨ ਜੀਉ ਪਿੰਡ ਦੇ ਸਾਜਿਆ, ਗੁਰ ਕਿਰਪਾ ਤੇ ਨੀਚ ਨਿਵਾਜਿਆ। ਹੇ ਪ੍ਰਭੂ, ਤੂੰ ਸਾਨੂੰ ਤਨ ਮਨ ਜਿੰਦ ਤੇ ਪਿੰਡ ਸਰੀਰ ਦੇ ਕੇ ਸਾਜਣਾ ਕੀਤਾ ਹੈ ਵਾ ਆਪਣੀ ਚੇਤਨ ਸੱਤਾ ਪਾ ਕੇ ਤਨ ਸੂਖਮ ਮਨ ਤੇ ਪਿੰਡ ਸਥੂਲ ਸਰੀਰ ਦੇ ਕੇ ਸਾਜਣਾ ਕੀਤਾ ਹੈ। ਗੁਰਾਂ ਦੀ ਕਿਰਪਾ ਮਿਹਰ ਤੋਂ ਮੈਂ ਨੀਵੇਂ ਨੂੰ ਆਪਣੇ ਨਾਲ ਮਿਲ ਕੇ ਨਿਵਾਜਿਆ ਵਡਿਆਉਣਾ ਕੀਤਾ ਹੈ। ਖੋਲ ਕਿਵਾਰਾ ਮਹਿਲ ਬੁਲਾਇਆ, ਜੈਸਾ ਸਾ ਤੈਸਾ ਦਿਖਲਾਇਆ। ਹੇ ਪ੍ਰਭੂ, ਤੂੰ ਮੇਰੇ ਪੰਜਾਂ ਕੋਸ਼ਾਂ ਵਾ ਆਸਾਂ ਦੇਸਾਂ ਰੂਪੀ ਕਿਵਾਰਾ ਤਖਤੇ ਖੋਲ ਕੇ ਆਪਣੇ ਮਹਿਲ ਸਰੂਪ ਵਿੱਚ ਬੁਲਾਉਣਾ ਕੀਤਾ ਹੈ। ਜਿਹੋ ਜਿਹਾ ਤੇਰਾ ਸਤਚਿਤ ਆਨੰਦ ਸਰੂਪ ਸੀ, ਉਹੋ ਜਿਹਾ ਹੀ ਪ੍ਰਗਟ ਕਰਕੇ ਵਿਖਾਲ ਅਨੁਭਵ ਕਰਵਾ ਦਿੱਤਾ ਹੈ ਵਾ ਸਰਗੁਣ ਸਰੂਪ ਵਿਖਾਲ ਦਿੱਤਾ ਹੈ। ਕਹੁ ਨਾਨਕ ਸਭ ਪੜਦਾ ਟੂਟਾ, ਹਉ ਤੇਰਾ ਤੂੰ ਮੈਂ ਮਨ ਵੂਠਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪ੍ਰਭੂ, ਹੁਣ ਮੇਰਾ ਦੇਹ ਅਧਿਆਸ ਅਗਿਆਨ ਰੂਪੀ ਸਾਰਾ ਪਰਦਾ ਟੁੱਟ ਪਾੜ ਗਿਆ ਹੈ। ਮੈਂ ਤੇਰਾ ਦਾਸ ਹਾਂ ਅਤੇ ਤੂੰ ਮੇਰੇ ਮਨ ਹਿਰਦੇ ਵਿੱਚ ਵੂਠਾ ਵਸਿਆ ਹੈ ਅਥਵਾ ਤੂੰ ਮੇਰੇ ਹਿਰਦੇ ਵਿੱਚ ਵਸ ਗਿਆ ਹੈ। ਇਸ ਲਈ ਮੈਂ ਤੇਰਾ ਹੀ ਸਰੂਪ ਹੋ ਗਿਆ ਹਾਂ, ਭਾਵ ਤੇਰੇ ਸਰੂਪ ਵਿੱਚ ਲੀਨਤਾ ਪਾਈ ਹੈ। ਰਾਮਕਲੀ ਮਹੱਲਾ ਪੰਜਵਾਂ। ਸੇਵਕ ਲਾਇਓ ਆਪਣੀ ਸੇਵ, ਅੰਮ੍ਰਿਤ ਨਾਮ ਦੀਓ ਮੁਖ ਦੇਵ। ਹੇ ਭਾਈ, ਮੈਂ ਸੇਵਕ ਦਾਸ ਨੂੰ ਗੁਰਾਂ ਨੇ ਆਪ ਦੀ ਸੇਵ ਟਹਿਲ ਵਿੱਚ ਲਾਉਣਾ ਕੀਤਾ ਹੈ। ਗੁਰਾਂ ਨੇ ਮੇਰੇ ਮੁਖ ਮੂੰਹ ਵਿੱਚ ਦੇਵ ਪ੍ਰਕਾਸ਼ ਸਰੂਪ ਪ੍ਰਭੂ ਦਾ ਅੰਮ੍ਰਿਤ ਮ੍ਰਿਤੂ ਤੋਂ ਰਹਿਤ ਕਰਨ ਵਾਲਾ ਨਾਮ ਦੇਣਾ ਕੀਤਾ ਹੈ। ਸਗਲੀ ਚਿੰਤਾ ਆਪ ਨਿਵਾਰੀ, ਤਿਸ ਗੁਰ ਕੋ ਹਉ ਸਦ ਬਲਿਹਾਰੀ। ਸਤਿਗੁਰਾਂ ਨੇ ਮੇਰੀ ਸਾਰੀ ਚਿੰਤਾ ਆਪ ਹੀ ਨਿਵਰਤ ਕਰ ਦਿੱਤੀ ਹੈ। ਤਿਸ ਗੁਰੂ ਦੇ ਉੱਪਰੋਂ ਮੈਂ ਸਦਾ ਹਮੇਸ਼ਾ ਸੈਂਕੜੇ ਵਾਰੀ ਬਲਿਹਾਰ ਕੁਰਬਾਨ ਜਾਂਦਾ ਹਾਂ। ਕਾਜ ਹਮਾਰੇ ਪੂਰੇ ਸਤਿਗੁਰ, ਬਾਜੇ ਅਨਹਦ ਤੂਰੇ ਸਤਿਗੁਰ। ਰਹਾਉ। ਸਤਿਗੁਰੂ ਜੀ ਨੇ ਮੇਰੇ ਵਿਵਹਾਰਕ ਤੇ ਪਰਮਾਰਥ ਦੇ ਸਾਰੇ ਕੰਮ ਕਾਜ ਸੰਪੂਰਨ ਕਰ ਦਿੱਤੇ ਹਨ। ਸਤਿਗੁਰੂ ਜੀ ਦੀ ਮਿਹਰ ਤੋਂ ਮੇਰੇ ਅੰਦਰ ਅਜਪਾ ਜਾਪ ਸਤਿਨਾਮ ਰੂਪੀ ਅਨਹਦ ਹੱਦ ਤੋਂ ਰਹਿਤ ਤੂਰੇ ਵਾਜੇ ਵੱਜ ਆਏ ਹਨ। ਰਹਾਉ। ਮਹਿਮਾ ਜਾ ਕੀ ਗਹਿਰ ਗੰਭੀਰ, ਹੋਏ ਨਿਹਾਲ ਦੇ ਜਿਸ ਧੀਰ। ਜਿਸ ਗੁਰੂ ਦੀ ਮਹਿਮਾ ਵਡਿਆਈ ਗਹਿਰ ਗੰਭੀਰ ਡੂੰਘੀ ਤੋਂ ਡੂੰਘੀ ਅਥਾਹ ਹੈ, ਜਿਸ ਮਨੁੱਖ ਨੂੰ ਗੁਰੂ ਜੀ ਧੀਰਜਤਾ ਦੇਣਾ ਕਰਦੇ ਹਨ, ਉਹ ਨਿਹਾਲ ਆਨੰਦ ਪ੍ਰਸੰਨ ਦੁੱਖਾਂ ਤੋਂ ਰਹਿਤ ਹੋ ਜਾਂਦਾ ਹੈ। ਜਾ ਕੇ ਬੰਧਨ ਕਾਟੇ ਰਾਇ, ਸੋ ਨਰ ਬਹੁਰ ਨ ਜੋਨੀ ਪਾਏ।
ਰਾਏ ਰਾਜਾ ਰੂਪ ਪ੍ਰਕਾਸ਼ ਰੂਪ ਗੁਰੂ ਵਾ ਪ੍ਰਭੂ ਨੇ ਜਿਸ ਮਨੁੱਖ ਦੇ ਹੰਗਤਾ, ਮਮਤਾ, ਆਸਾ, ਅੰਦੇਸਾ ਦੇ ਬੰਧਨ ਜੰਜਾਲ ਕੱਢ ਦਿੱਤੇ ਹਨ, ਉਹ ਨਰ ਮਨੁੱਖ ਬਹੁਰ ਹੁੰਦਾ ਮੁੜ ਕੇ ਜੂਨਾਂ ਵਿੱਚ ਨਹੀਂ ਪੈਂਦਾ। ਜਾ ਕੈ ਅੰਤਰ ਪ੍ਰਗਟਿਓ ਆਪ, ਤਾ ਕੋ ਨਾਹੀ ਦੂਖ ਸੰਤਾਪ। ਹੇ ਭਾਈ, ਜਿਸ ਮਨੁੱਖ ਦੇ ਅੰਦਰ ਹਿਰਦੇ ਵਿੱਚ ਗੁਰੂ ਦੁਆਰਾ ਪ੍ਰਭੂ ਆਪ ਪ੍ਰਗਟ ਹੋਇਆ ਹੈ, ਉਸ ਨੂੰ ਜੰਮਣ ਮਰਨ ਦਾ ਕੋਈ ਦੁੱਖ ਅਤੇ ਆਧੀ ਵਿਆਧੀ ਉਪਾਧੀ ਰੂਪ ਸੰਤਾਪ ਭਲੀ ਪ੍ਰਕਾਰ ਲੱਗਣ ਵਾਲੇ ਤਾਪ ਨਹੀਂ ਵਿਆਪਦੇ। ਲਾਲ ਰਤਨ ਤਿਸ ਪਾਲੈ ਪਰਿਆ, ਸਗਲ ਕੁਟੰਬ ਉਹ ਜਨ ਲੈ ਤਰਿਆ। ਉਸ ਮਨੁੱਖ ਦੇ ਹਿਰਦੇ ਰੂਪੀ ਪੱਲੇ ਵਿੱਚ ਲਾਲ ਅਤੇ ਰਤਨਾਂ ਰੂਪੀ ਹਰੀ ਵਾ ਹਰੀ ਦਾ ਨਾਮ ਪਿਆ ਹੈ, ਵਾ ਲਾਲ ਪ੍ਰੇਮ ਅਤੇ ਰਤਨ ਵੈਰਾਗ ਪਿਆ ਹੈ। ਉਹ ਜਨ ਮਨੁੱਖ ਆਪਣਾ ਸਗਲ ਸਾਰਾ ਪ੍ਰਤੱਖ ਕੁਟੰਬ ਪਰਿਵਾਰ ਵਾ ਇੰਦਰੀਆਂ ਦੈਵੀ ਸੰਪਦਾ ਰੂਪੀ ਪਰਿਵਾਰ ਨੂੰ ਲੈ ਕੇ ਇਸ ਸੰਸਾਰ ਸਮੁੰਦਰ ਤੋਂ ਪਾਰ ਹੋ ਗਿਆ ਹੈ। ਨਾ ਕਿਛ ਭਰਮ ਨ ਦੁਬਿਧਾ ਦੂਜਾ, ਏਕੋ ਏਕ ਨਿਰੰਜਨ ਪੂਜਾ। ਉਸ ਨੂੰ ਨਾ ਹੀ ਕੁਝ ਸਰੂਪ ਦਾ ਭਰਮ ਰਹਿ ਜਾਂਦਾ ਹੈ ਅਤੇ ਨਾ ਹੀ ਦੂਜਾ ਦ્વੈਤ ਭਾਵ ਕਰਕੇ ਦੁਬਿਧਾ ਦੁਚਿੱਤਾ ਪੁਣਾ ਰਹਿ ਜਾਂਦਾ। ਉਹ ਇੱਕੋ ਇੱਕ ਨਿਰੰਜਨ ਸ਼ੁੱਧ ਸਰੂਪ ਹਰੀ ਦੀ ਪੂਜਾ ਕਰਦਾ ਹੈ। ਜਤ ਕਤ ਪੀ ਦੇਖੋ ਆਪ ਦਇਆਲ, ਕਹੋ ਨਾਨਕ ਪ੍ਰਭ ਮਿਲੇ ਰਸਾਲ। ਪਾਤਸ਼ਾਹ ਫਰਮਾਉਂਦੇ, ਉਸ ਦੀ ਐਸੀ ਦ੍ਰਿਸ਼ਟੀ ਜਾਗੀ ਹੈ ਕਿ ਉਹ ਜਿੱਥੇ ਕਿਤੇ ਵੀ ਦੇਖਦਾ ਉਸ ਨੂੰ ਉੱਥੇ ਆਪ ਦਿਆਲੂ ਕਿਰਪਾਲੂ ਪ੍ਰਭੂ ਹੀ ਪ੍ਰਤੀਤ ਹੁੰਦਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਸ ਨੂੰ ਰਸਾਲ ਸੁੰਦਰ ਪ੍ਰਭੂ ਜੀ ਮਿਲੇ ਪ੍ਰਾਪਤ ਹੋ ਗਏ ਹਨ। ਰਾਮਕਲੀ ਮਹੱਲਾ ਪੰਜਵਾ। ਤਨ ਤੇ ਛੁਟਕੀ ਆਪਣੀ ਧਾਰੀ, ਪ੍ਰਭ ਕੀ ਆਗਿਆ ਲੱਗੀ ਪਿਆਰੀ। ਹੇ ਭਾਈ, ਜਿਹੜੀ ਅਪਣੱਤ ਧਾਰਨ ਕੀਤੀ ਹੋਈ ਸੀ ਉਹ ਇਸ ਤਨ ਸਰੀਰ ਤੋਂ ਛੁੱਟ ਗਈ ਹੈ। ਪ੍ਰਭੂ ਪਰਮਾਤਮਾ ਦੀ ਆਗਿਆ ਮੈਨੂੰ ਪਿਆਰੀ ਲੱਗ ਆਈ ਹੈ। ਜੋ ਕਿਛ ਕਰੈ ਸੋ ਮਨ ਮੇਰੈ ਮੀਠਾ, ਤਾ ਇਹੋ ਅਚਰਜ ਨੈਨਹੁ ਡੀਠਾ। ਅੰਤਰਜਾਮੀ ਪ੍ਰਭੂ ਜੋ ਕੁਝ ਵੀ ਤਿੰਨਾਂ ਕਾਲਾਂ ਵਿੱਚ ਕਰਦਾ ਹੈ, ਉਹ ਜਦੋਂ ਮੇਰੇ ਮਨ ਹਿਰਦੇ ਵਿੱਚ ਮੀਠਾ ਪਿਆਰਾ ਲੱਗਣ ਲੱਗ ਪਿਆ, ਤਦੋਂ ਇਹ ਅਚਰਜ ਅਚਰਜ ਸਰੂਪ ਪ੍ਰਭੂ ਨੂੰ ਆਪਣੇ ਮਨ ਬੁੱਧ ਰੂਪੀ ਨੇਤਰਾਂ ਨਾਲ ਅਨੁਭਵ ਕਰਨ ਰੂਪ ਦੇਖ ਲਿਆ। ਅਬ ਮੋਹਿ ਜਾਨੀ ਰੇ ਮੇਰੀ ਗਈ ਬਲਾਇ। ਹੇ ਭਾਈ, ਅਬ ਹੁਣ ਇਸ ਕਾਲ ਵਿੱਚ ਮੈਂ ਇਹ ਗੱਲ ਜਾਣਨਾ ਕੀਤੀ ਹੈ ਕਿ ਮੇਰੀ ਅਵਿਦਿਆ ਰੂਪੀ ਬਲਾਏ ਬਲਾ ਚਲੀ ਗਈ ਹੈ। ਬੁਝ ਬੁਝ ਗਈ ਤ੍ਰਿਸ਼ਨ ਨਿਵਾਰੀ ਮਮਤਾ, ਗੁਰ ਪੂਰੈ ਲਿਓ ਸਮਝਾਇ ਰਹਾਉ।
ਅਵਿਦਿਆ ਦੇ ਜਾਣ ਨਾਲ ਤ੍ਰਿਸ਼ਨਾ ਰੂਪੀ ਅੱਗ ਵੀ ਬੁਝ ਗਈ, ਮਇਰ ਤੇਰ ਵੀ ਨਿਵਾਰੀ ਨਿਵਰਤ ਹੋ ਗਈ। ਪੂਰਨ ਸਤਿਗੁਰਾਂ ਨੇ ਮੈਨੂੰ ਸ਼ੁਭ ਸਿੱਖਿਆ ਸਮਝਾ ਕੇ ਆਪਣੀ ਸ਼ਰਨ ਵਿੱਚ ਲੈਣਾ ਕੀਤਾ ਹੈ। ਰਹਾਉ। ਕਰ ਕਿਰਪਾ ਰਾਖਿਓ ਗੁਰ ਸਰਨਾ, ਗੁਰ ਪਕਰਾਏ ਹਰ ਕੇ ਚਰਨਾ। ਹੇ ਭਾਈ, ਗੁਰਾਂ ਨੇ ਕਿਰਪਾ ਮਿਹਰ ਕਰਕੇ ਮੈਨੂੰ ਆਪਣੀ ਸ਼ਰਨਾ ਓਟ ਵਿੱਚ ਰੱਖਣਾ ਕੀਤਾ ਹੈ। ਗੁਰਾਂ ਨੇ ਮੈਨੂੰ ਪ੍ਰਭੂ ਦੇ ਚਰਨਾਂ ਚਰਨ ਕਮਲ ਪਕੜਾਉਣਾ ਫੜਾਉਣਾ ਕੀਤੇ ਆ, ਭਾਵ ਨਾਮ ਦੀ ਦਾਤ ਦੇ ਕੇ ਪ੍ਰਭੂ ਦੇ ਨਾਲ ਸੁਰਤ ਜੋੜ ਦਿੱਤੀ ਹੈ। ਬੀਸ ਬਿਸਵੇ ਜਾ ਮਨ ਠਹਿਰਾਨੇ, ਗੁਰ ਪਾਰ ਬ੍ਰਹਮ ਏਕੈ ਹੀ ਜਾਣੇ। ਨਾਮ ਦੀ ਬਰਕਤ ਨਾਲ ਜਦੋਂ ਬੀਸ ਬਿਸਵੇ ਨਿਸ਼ਚੈ ਕਰਕੇ ਵਾ ਪੰਜ ਗਿਆਨ ਇੰਦਰੇ, ਪੰਜ ਕਰਮ ਇੰਦਰੇ, ਪੰਜ ਸ਼ਬਦ ਸਪਰਸ਼ ਤੇ ਪੰਜ ਕਾਮ ਕ੍ਰੋਧ ਆਦਿ ਇਹਨਾਂ ਵਿਕਾਰਾਂ ਨੂੰ ਚੰਗੀ ਤਰ੍ਹਾਂ ਰੋਕ ਕੇ ਜਦੋਂ ਮਨ ਠਹਿਰਾਨੇ ਠਹਿਰ ਸਥਿਤ ਹੋ ਗਿਆ, ਤਦੋਂ ਗੁਰੂ ਅਤੇ ਪਾਰ ਬ੍ਰਹਮ ਪ੍ਰਭੂ ਨੂੰ ਇੱਕ ਸਰੂਪ ਕਰਕੇ ਜਾਣਨਾ ਕੀਤਾ। ਜੋ ਜੋ ਕੀਨੋ ਹਮ ਤਿਸਕੇ ਦਾਸ, ਪ੍ਰਭ ਮੇਰੇ ਕੋ ਸਗਲ ਨਿਵਾਸ। ਹੇ ਭਾਈ, ਪ੍ਰਭੂ ਨੇ ਜਿਹੜਾ ਜਿਹੜਾ ਵੀ ਕਰਤੱਵ ਕੀਤਾ ਹੈ ਉਹੀ ਭਲਾ ਹੈ। ਅਸੀਂ ਤਿਸ ਕਹੀਏ ਉਸ ਪ੍ਰਭੂ ਦੇ ਦਾਸ ਸੇਵਕ ਹਾਂ। ਹੇ ਭਾਈ, ਮੇਰੇ ਪ੍ਰਭ ਪ੍ਰਮਾਤਮਾ ਦੇ ਸਾਰੇ ਘਟਾਂ ਘਟਾਂ ਵਿੱਚ ਨਿਵਾਸ ਵਾਸਾ ਹੈ। ਨਾ ਕੋ ਦੂਤ ਨਹੀਂ ਬੈਰਾਈ, ਗਲ ਮਿਲ ਚਾਲੇ ਏਕੈ ਭਾਈ। ਜਿਨ੍ਹਾਂ ਦਾ ਨਾ ਕੋਈ ਹੁਣ ਦੂਤ ਚੁਗਲੀ ਕਰਨ ਵਾਲਾ ਹੈ ਅਤੇ ਨਾ ਹੀ ਕੋਈ ਬੈਰਾਈ ਵੈਰੀ ਰਿਹਾ। ਵਾ ਦੂਤ ਭਾਵ ਇੰਦਰੇ ਵਾਸ਼ਨਾਵਾਂ ਦੇ ਅਧੀਨ ਨਹੀਂ ਰਹੇ ਅਤੇ ਵੈਰੀ ਭਾਵ ਕਾਮ ਕ੍ਰੋਧ ਆਦਿ ਵਿਕਾਰ ਵੀ ਤੰਗ ਨਹੀਂ ਕਰਦੇ ਹਨ। ਹੇ ਭਾਈ, ਹੁਣ ਅਸੀਂ ਪ੍ਰਭੂ ਦੇ ਅਭੇਦ ਨਿਸ਼ਚੇ ਰੂਪੀ ਗਲ ਕੰਠ ਨਾਲ ਮਿਲ ਕੇ ਉਸ ਦੇ ਇੱਕ ਸਰੂਪ ਰੂਪੀ ਘਰ ਵਿੱਚ ਚੱਲੇ ਹਾਂ। ਵਾ ਪ੍ਰਭੂ ਦੀਆਂ ਪ੍ਰਾਪਤੀ ਵਾਲੀਆਂ ਗੱਲਾਂ ਨਾਲ ਮਿਲ ਕੇ ਤੁਰੀਆ ਪਦ ਵਿੱਚ ਚੱਲੇ ਹਾਂ। ਸਾਨੂੰ ਏਕਤਾ ਹੀ ਭਾਈ ਭਾਉਂਦੀ ਹੈ। ਜਾ ਕੋ ਗੁਰ ਹਰ ਦੀਏ ਸੁਖਾ, ਤਾ ਕੋ ਬਹੁਰ ਨ ਲਾਗੈ ਦੂਖਾ। ਹੇ ਭਾਈ, ਜਿਸ ਮਨੁੱਖ ਨੂੰ ਗੁਰਾਂ ਨੇ ਹਰੀ ਦੀ ਪ੍ਰਾਪਤੀ ਦੇ ਵਾ ਹਰ ਹਰੇਕ ਸੁੱਖ ਦੇਣਾ ਕੀਤੇ ਆ, ਉਸ ਨੂੰ ਬਹੁਰ ਮੁੜ ਕੇ ਕੋਈ ਵੀ ਦੁੱਖ ਕਸ਼ਟ ਨਹੀਂ ਲੱਗਦਾ। ਆਪੇ ਆਪ ਸਰਬ ਪ੍ਰਤਪਾਲ, ਨਾਨਕ ਰਾਤੋ ਰੰਗ ਗੋਪਾਲ। ਉਸ ਨੂੰ ਐਸਾ ਨਿਸ਼ਚਾ ਬੱਝਦਾ ਕਿ ਪ੍ਰਭੂ ਆਪੇ ਆਪ ਹੀ ਸਾਰਿਆਂ ਦੇ ਪ੍ਰਤ ਦਾ ਤਾਈਂ ਪਾਲਣਾ ਕਰਦਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਹ ਗੋਪਾਲ ਪ੍ਰਿਥਵੀ ਦੇ ਮਾਲਕ ਪ੍ਰਭੂ ਦੇ ਰੰਗ ਆਨੰਦ ਵਿੱਚ ਰਾਤੋਂ ਰੰਗਿਆ ਰਹਿੰਦਾ ਹੈ। ਵਾਹਿਗੁਰੂ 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 ਵਾਹਿਗੁਰੂ।
Waheguru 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 Waheguru. Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।